ਸਤਕਾਰਯੋਗ ਸਾਰੇ ਵੋਟਰ ਸਹਿਬਾਨ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਛੋਟੇ ਬੱਚੇ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਇੰਨੀ ਭਾਰੀ ਗਿਣਤੀ ਚ ਇੱਥੇ ਪਹੁੰਚੇ ਹੋ ਦੁਕਾਨਾਂ ਤੋਂ ਬਾਹਰ ਨਿਕਲ ਕੇ ਮਕਾਨਾਂ ਚੋਂ ਬਾਹਰ ਨਿਕਲ ਕੇ ਤੁਸੀਂ ਸਾਡਾ ਮਾਨ ਸਨਮਾਨ ਕਰ ਰਹੇ ਹੋ ਇਨਦੇ ਵਾਸਤੇ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਸਾਰਿਆਂ ਨੂੰ ਮੇਰਾ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵੀਰੋ ਇਹ ਜਿਹੜੀ ਚੋਣ ਹੈ ਇਹ ਚੋਣ ਜਿਹੜੀ ਇਲੈਕਸ਼ਨ ਹੈ 10 ਤਰੀਕ ਨੂੰ ਇਹ ਆਉਣੀ ਨਹੀਂ ਚਾਹੀਦੀ ਸੀ ਜੇ ਬੰਦੇ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਵੋਟਾਂ ਪੈਣੀਆਂ ਨਹੀਂ ਚਾਹੀਦੀਆਂ ਸੀ ਪਰ ਤੁਸੀਂ ਪਹਿਲਾਂ ਵੀ ਵੋਟਾਂ ਪਾ ਕੇ ਜਿਤਾਇਆ ਪਰ ਬੰਦਾ ਇਹੋ ਜਾਂ ਨਿਕਲ ਆਇਆ ਕਿ ਜਿਹੜਾ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਲਾਲਚ ਵਾਸਤੇ ਛਾਣਾ ਮਾਰਦਾ ਰਿਹਾ ਤਾਂ ਪ੍ਰਮਾਤਮਾ ਨੇ ਕਿਹਾ ਕੋਈ ਗੱਲ ਨਹੀਂ ਫਿਰ ਜਿਹੜੀ ਪਦਵੀ ਤੇ ਤੈਨੂੰ ਪਹੁੰਚਾਇਆ ਉਹ ਤੋਂ ਵੀ ਤੈਨੂੰ ਤਾਰਾਂਗੇ 10 ਤਰੀਕ ਨੂੰ ਉੱਤਰ ਜਿਊਗਾ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਬਹੁਤ ਘੱਟ ਬੰਦਿਆਂ ਨੂੰ ਮਿਲਦਾ ਜਦੋਂ ਲੋਕ ਚੁਣ ਲੈਂਦੇ ਨੇ ਤੁਹਾਨੂੰ ਤੇ ਲੋਕ ਲੋਕ ਜਦੋਂ ਚੁਣ ਲੈਣ ਲੋਕਾਂ ਨੂੰ ਤੁਸੀਂ ਐ ਚੁਟਕੀ ਸਮਝਣ ਲੱਗ ਜਾਓ ਇਹ ਗਲਤ ਗੱਲ ਆ ਸੋ ਧੋਖਾ ਜਿਹੜਾ ਕੀਤਾ ਇਹਨੂੰ ਪਹਿਲਾਂ ਵਾਲੇ ਉਮੀਦਵਾਰ ਨੇ ਉਹ ਗਲਤ ਐ ਤੇ ਅੱਜ ਤੁਹਾਡਾ ਕਾਠੇ ਦੱਸਦਾ ਕਿ ਤੁਸੀਂ ਉਹਨੂੰ ਸਭ ਕੁਝ ਸਿਖਾਉਣ ਵਾਸਤੇ ਤਿਆਰ ਹੋ 10 ਤਰੀਕ ਨੂੰ ਝਾੜੂ ਦਾ ਬਟਨ ਦੱਬਣ ਨੂੰ ਤਿਆਰ ਹੋ ਦੋ ਜਾਣੇ ਸੀ ਉਦ ਬਹੁਤ ਮਿਹਨਤ ਕੀਤੀ ਮੈਂ ਵੀ ਪਿਛਲੀ ਵਾਰ ਜਿੰਮੀ ਚੋਣ ਚ ਮਿਹਨਤ ਕੀਤੀ ਐਮਪੀ ਵਾਸਤੇ ਐਮਪੀ ਬਣਾਇਆ ਦਿੱਲੀ ਭੇਜਤਾ ਪਰ ਮਨ ਚ ਨਾ ਲਾਲਚ ਜਿਹੜਾ ਸੀ ਉਹ ਜ਼ਿਆਦਾ ਸੀ ਕਹਿੰਦਾ ਪਤਾ ਨਹੀਂ ਉਧਰੋਂ ਮੈਨੂੰ ਕੁਝ ਹੋਰ ਮਿਲ ਜੂ ਕੀ ਮਿਲ ਗਿਆ ਵਿਹਲਾ ਹੋ ਗਿਆ ਇੱਕ ਵਿਹਲਾ ਹੋ ਗਿਆ ਇੱਕ 13 ਤਰੀਕ ਨੂੰ ਵਿਹਲਾ ਹੋ ਜੂ ਆ ਸਾਰਾ ਖਰਚਾ ਜਿਹੜਾ ਹੋ ਰਿਹਾ ਇਹ ਖਰਚਾ ਜਿਹੜਾ ਖਜ਼ਾਨੇ ਚ ਹੀ ਹੋਊਗਾ ਕਿਤਨਾ ਕਿਤੇ ਤੁਹਾਡੇ ਟੈਕਸ ਦੇ ਪੈਸੇ ਇਹ ਹੋਣਾ ਨਹੀਂ ਚਾਹੀਦਾ ਸੀ ਇਹ ਹਜੇ ਉਮੀਦਵਾਰ ਜੇ ਹਜੇ ਜਿਹੜੇ ਛੱਡਦੇ ਨੇ ਉਹਨਾਂ ਨੂੰ ਜੁਰਮਾਨਾ ਹੋਣਾ ਚਾਹੀਦਾ ਉਹਨਾਂ ਨੂੰ ਤੁਸੀਂ ਲੋਕਾਂ ਦਾ ਕਿਉਂ ਛੱਡ ਕੇ ਵੀ ਰਾਹ ਚ ਲੋਕਾਂ ਨੂੰ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਸਮਝ ਰੱਖਿਆ ਦੱਸ ਤਰੀ ਸੋਚਦੇ ਪੈਰਾ ਦੇ ਆ ਕੇ ਖੋਪ ਕੇ ਰੋਣਾ ਤੇਰੀ ਸਾਜ ਬਣਾ ਕੇ ਚਲੋ ਪ੍ਰਮਾਤਮਾ ਨੇ ਕਿਸੇ ਹੋਰ ਵਾਸਤੇ ਵੀ ਮੌਕਾ ਬਣਾਉਣਾ ਹੁੰਦਾ ਇੱਕ ਸੌ ਨੇਕ ਇਮਾਨਦਾਰ ਸੱਚੀ ਮੁੱਚੀ ਜਿਹਦਾ ਨਾਮ ਵੀ ਭਗਤ ਹੈ ਜਿਹੜਾ ਹੈ ਵੀ ਭਗਤ ਹੈ ਉਹਨੂੰ ਮੌਕਾ ਦੇਣਾ ਚਾਹੀਦਾ ਤਿਆਰ ਹੋ ਇਸ ਗੱਲ ਵਾਸਤੇ ਮੈਂ ਆਪਣੇ ਪਰਿਵਾਰ ਸਮੇਤ ਇੱਥੇ ਆਇਆ ਮੈਨੂੰ ਜਿੱਥੇ ਮਰਜੀ ਲੈ ਜਿਓ ਕੋਈ ਕਹਿੰਦਾ ਮੁੱਖ ਮੰਤਰੀ ਇੱਥੇ ਜਾਂਦਾ ਨਹੀਂ ਹੁੰਦਾ ਜੀ ਕਿਉਂ ਨਹੀਂ ਜਾਂਦਾ ਹੁੰਦਾ ਬਈ ਅਸੀਂ ਸਾਡੇ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਮੈਂ ਜਲੰਧਰ ਵੈਸ ਦੇ ਆ ਸੀਟ ਦੇ ਨਾਲ ਨਾ ਹਾਰਨ ਨਾਲ ਸਰਕਾਰ ਨੂੰ ਫਰਕ ਪੈਂਦਾ ਨਾ ਕਿਸੇ ਦੇ ਜਿੱਤਣ ਨਾਲ ਉਹਨਾਂ ਨੂੰ ਪੈਂਦਾ ਪਰ ਆਪਣੇ ਜਿੱਤਣ ਨਾਲ ਇਸ ਇਲਾਕੇ ਨੂੰ ਬਹੁਤ ਫਰਕ ਪਊਗਾ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਉਂਗੇ ਉਦੋਂ ਅੱਗੇ ਵਾਲੀਆਂ ਪੌੜੀਆਂ ਮੈਂ ਚੜਾਉਂਗਾ ਇੱਕੋ ਜਿੰਦ ਪਕਾਉਣੀ ਹੈ ਬਖਤ ਬਖਤ ਕਰਾਉਣੀ ਹੈ ਸੋ ਵੀਰੋ ਜਿੰਦ ਪਕਾਉਣੀ ਹੈ ਤੁਸੀਂ 10 ਤਰੀਕ ਨੂੰ ਵੋਟਾਂ ਪਾਓ ਆਪ ਦੇ ਜਿਹੜੇ ਬੰਦੇ ਨੇ ਤੁਹਾਡੇ ਵਾਂਗੂ ਗਰੀਬੀ ਹੰਡਾਈ ਆ ਤੁਹਾਡੀਆਂ ਸਮੱਸਿਆਵਾਂ ਜਾਣਦਾ ਉਹਨੂੰ ਵੋਟਾਂ ਪਾਓ ਤੇ ਉਹ ਤੋਂ ਬਾਅਦ ਜੋ ਵੀ ਲਿਖ ਕੇ ਦੇਣਗੇ ਮਿੰਦਰਪੱਗ ਜੀ ਤੁਹਾਡੇ ਐਮ.ਐਲ.ਏ ਜੋ ਸੀਵਰੇਜ ਦਾ ਲਾਈਟਾਂ ਦਾ ਜੋ ਕੰਮ ਲਿਖ ਕੇ ਦੇਣਗੇ ਉਹਦੇ ਉੱਤੇ ਸਾਈਨ ਕਰਨਾ ਮੇਰਾ ਕੰਮ ਹੈ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹਾਂ ਜਿੰਦਾਬਾਦ ਸੋ ਜਲੰਧਰ ਬੈਸਟ ਨੂੰ ਡਬਲਯੂ ਵਾਲਾ ਬੈਸਟ ਹੈ ਆਪਾਂ ਬੀ ਆਲਾ ਬੈਸਟ ਬਣਾਉਣਾ ਜਲੰਧਰ ਟੈਸਟ ਸੋ ਮੈਂ ਇੱਥੇ ਕਿਰਾਏ ਤੇ ਘਰ ਲੈ ਲਿਆ ਕਿਉਂਕਿ ਮੈਂ ਕਿਰਾਏ ਦੀ ਲੈ ਸਕਦਾ ਹੋਰ ਤਾਂ ਹੈ ਨਹੀਂ ਮੇਰੇ ਕੋਲ ਪੈਸੇ ਕਿਉਂਕਿ ਮੈਂ ਮੈਂ ਉਹ ਨਹੀਂ ਕਰਦਾ ਨਾ ਦੂਜਾ ਕੰਮ ਸੋ ਮੈਂ ਹਫਤੇ 'ਚੋ 2-3 ਦਿਨ ਇੱਥੇ ਰਿਆ ਕਰੂੰਗਾ ਤੁਹਾਨੂੰ ਦੱਸ ਦਿਆ ਕਰਾਂਗੇ ਸੋਮਵਾਰ ਮੰਗਲਵਾਰ ਬੁੱਧਵਾਰ ਜਾਂ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਕੋਨ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਸਰਕਾਰ ਤੁਹਾਡੇ ਦਵਾਰ ਤੇ ਇੱਥੇ ਜਲੰਧਰ ਚ ਆ ਕੇ ਬੈਠਿਆ ਕਰੂਗੀ ਆ ਇਲਾਕੇ ਦੇ ਮਾਝੇ ਦੇ 도ਆਬੇ ਦੇ ਸਾਰੇ ਕੰਮ ਕਰਾਂਗੇ ਆਪਣਾ ਮਸ਼ੀਨ ਚ ਕਿਨੇ ਨੰਬਰ ਤੇ ਵੱਟਣਾ ਹੈ 5 ਨੰਬਰ 5 ਨੰਬਰ ਆਪਣਾ ਬਟਨ ਜਿਹੜਾ ਹੈ ਮਸ਼ੀਨ ਚ 5 ਨੰਬਰ ਤੇ ਹੈ ਆਉਣਾ ਪਹਿਲੇ ਨੰਬਰ ਤੇ ਆਉਣਾ ਪਹਿਲੇ ਨੰਬਰ ਤੇ ਕੋਇਸ ਪਰਿਵਾਰ ਨੇ ਬਹੁਤ ਸੇਵਾ ਪਹਿਲਾਂ ਵੀ ਕੀਤੀ ਹੈ ਇਹ ਪਰਿਵਾਰ ਤੁਹਾਡੇ ਜਾਣਿਆ ਪਛਾਣਿਆ ਇੱਥੇ ਹੀ ਰਹਿਣ ਵਾਲੇ ਨੇ ਇਹ ਕਿਸੇ ਨਸ਼ਿਆਂ ਦੇ ਕਾਰੋਬਾਰ ਚ ਨਹੀਂ ਹੈਗੇ ਇਹਨਾਂ ਦਾ ਕਿਸੇ ਬੱਸਾਂ ਚ ਸਾਨੀ ਇਹਨਾਂ ਦਾ ਧਾਬਿਆਂ ਚ ਸਾਨੀ ਇਹਨਾਂ ਦਾ ਹਿੱਸਾ ਹੈ ਤਾਂ ਜਲੰਧਰ ਬੱਸ ਦੇ ਲੋਕਾਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਹੋਰ ਕਿਤੇ ਉਹ ਡਰੀ ਜਾਂਦੇ ਹੁਣ ਕਿਉਂਕਿ ਹੁਣ ਪਰਚੇ ਪੈਣਗੇ ਜਿਹੜੇ ਕੰਮ ਕਰਦੇ ਰਹੇ ਆ ਉਹ ਕੰਮ ਹੋਣਗੇ ਹੁਣ ਹੁਣ ਡਰੀ ਜਾਂਦੇ ਆ ਕੀ ਬਣੂਗਾ ਮੈਂ ਤੁਹਾਨੂੰ ਦੱਸਿਆ ਇੱਕ ਵੇਲਾ ਹੋ ਗਿਆ ਦੂਜਾ ਹੋ ਜਾਊਗਾ ਠੀਕ ਹੈ ਨਾ ਗਲਤ ਬੰਦੇ ਮੈਂ ਦੇਖੋ ਮੈਂ ਕਹਿਣਾ ਚਾਹੁੰਨਾ মিডিਆ ਖੜਾ ਸਾਰਾ ਜੇ ਕਿਤੇ ਕੋਈ ਐਹੋ ਜੀ ਮਸ਼ੀਨ ਬਣ ਜੇ ਅੱਜ ਕੱਲ ਜਿਵੇਂ ਇੱਕ ਸ਼ੂਗਰ ਵਾਲੀ ਮਸ਼ੀਨ ਆਈ ਹੈ ਉਹ ਇੱਥੇ ਲੱਗ ਜਾਂਦੀ ਹੈ ਇਹ ਐਂ ਉਹਦੇ ਤੇ ਮੋਬਾਈਲ ਤੁਸੀਂ ਫੇਰੋ ਉਹ ਦੱਸ ਦਿੰਦੀ ਹੈ ਵੀ ਕਿੰਨੀ ਸ਼ੂਗਰ ਹੈ ਜੇ ਕਿਤੇ ਕੋਈ ਐਹੋ ਜੀ ਮਸ਼ੀਨ ਆ ਜੇ ਜਿਹੜੀ ਦਿਲ ਤੇ ਲੱਗ ਜੇ ਤੇ ਉਹ ਇਹ ਦੱਸ ਦੇ ਵੀ ਇਸ ਬੰਦੇ ਦੇ ਦਿਲ ਚ ਕਿੰਨੇ ਪਰਸੈਂਟ ਖੋਟ ਹੈ ਇਹਦਾ ਦਿਲ ਕਿੰਨਾ ਬੇਈਮਾਨ ਹੈ ਸਭ ਤੋਂ ਪਹਿਲਾਂ ਮੈਂ ਖਰੀਦੂ ਉਹ ਮਸ਼ੀਨ ਵੀ ਲਾ ਲਾ ਕੇ ਚੈੱਕ ਕਰੀਏ ਯਾਰ ਕਮਾਲ ਹੈ ਯਾਰ ਪੰਜਾਬੀਆਂ ਨੇ ਮੌਕਾ ਦੇਤਾ ਇੰਨਾ ਵੱਡਾ ਮੌਕਾ ਦੇਤਾ ਤੇ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਨੂੰ ਪਛਾਹ ਨਹੀਂ ਪਾਏ ਪਛਾਹ ਨਹੀਂ ਪਾਏ ਲੁੱਟਣ ਚ ਲੁੱਟਣ ਵਾਲ ਨੂੰ ਬੈ ਗੇ ਕਿੱਧਰੋਂ ਵੱਧ ਲੁੱਟ ਹੁੰਦੀ ਹੈ ਸੋ ਪੈਸਾ ਨਾਲ ਨਹੀਂ ਜਾਣਾ ਜਿੰਨੇ ਮਰਜੀ ਇਕੱਠੇ ਕਰ ਲੋ ਆ ਕਹਦੇ ਉਹਨਾਂ ਨੂੰ ਕਿ ਭਗਵੰਤਬਾਣਾ ਆਇਆ ਸੀ ਉਹ ਐ ਕਹਿੰਦਾ ਸੀ ਕਿ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੋਤੀ ਸਰਦਾਰ ਭਗਵੰਤ ਸਿੰਘ ਜਿੰਦਾਬਾਦ ਤੋਂ ਜਿਹੜਾ ਥੋੜਾ ਜੋਸ਼ ਹੈ ਤੁਹਾਡਾ ਜੋਸ਼ ਦੇ ਕਰਵਿੰਦ ਕੇਜਰੀਵਾਲ ਜੀ ਉਹਨਾਂ ਵੱਲੋਂ ਵੀ ਇਹੀ ਸਨੇਹਾ ਹੈ ਕਿ ਜਲੰਧਰ ਵਾਲਿਓ ਤੁਹਾਡੇ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣਗੇ ਤਾਂ ਉਹਨਾਂ ਨੂੰ ਸਕੂਨ ਮਿਲੂਗਾ ਕਿ ਮੈਂ ਇੱਕ ਪਾਰਟੀ ਬਣਾਈ ਜਿਹੜੀ ਪਾਰਟੀ ਪੰਜਾਬ ਦੇ ਵਿੱਚ ਵੱਧ ਫੁੱਟ ਰਹੀ ਹੈ ਤੇ ਆਪਣੀਆਂ ਸੀਟਾਂ ਆਪੇ ਹੀ ਰੱਖਣੀਆਂ ਤੇ ਝਾਰੂ ਦਾ ਚੋਣਸ਼ਣ ਆਪਣੇ ਦੋਸਤਾਂ ਮਿੱਤਰਾਂ ਨੂੰ ਹੋ ਸਕਦਾ ਘਰ ਘਰ ਮੈਂ ਨਾ ਪਹੁੰਚ ਸਕਾਂ ਹੋ ਸਕਦਾ ਮੈਂ ਉਹ ਜਗ੍ਹਾ ਤੇ ਕਈ ਜਗ੍ਹਾ ਤੇ ਨਾ ਪਹੁੰਚ ਸਕਾਂ ਪਰ ਇਹ ਨਾ ਸੋਚਿਓ ਕਿ ਜੇ ਭਗਵੰਤ ਸਾਨ ਆਇੰਦਾ ਤਾਂ ਵੋਟ ਪਾਣ ਦੇ ਵੀਰੋ ਮੈਂ ਵੋਟ ਆਪਣੇ ਬੱਚਿਆਂ ਵਾਸਤੇ ਨਹੀਂ ਮੰਗ ਰਿਹਾ ਮੈਂ ਥੋੜੇ ਬੱਚਿਆਂ ਵਾਸਤੇ ਮੰਗ ਰਿਹਾ ਗਰੀਬੀਆਂ ਦੂਰ ਕਰਾਂਗੇ नौकरियां चंगे स्कूल खोलेंगे चंगे हस्पता हो गए जीवन पदर उचा उच्च, चकॉगे तो सारे लग जाओ सारे भगवंत मान बन जाओ सारे केजरीवाल बन जाओ मेनु बड़ी खुशी होगी इस तो दोनों हाथ उपर चक्के तो नारे ला दो Millón de vacaciones.